ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sikh Vibes ਦੇ ਉੱਤੇ। ਸੋ ਦੋਸਤੋ, ਅੱਜ ਗੱਲਬਾਤ ਕਰਾਂਗੇ ਬਾਗੀ ਕਾਫਲੇ ਦੇ ਭਾਗ ਛੇਵੇਂ ਬਾਰੇ। ਪਿਛਲੇ ਭਾਗ ਵਿੱਚ ਤੁਸੀਂ ਵੇਖਿਆ ਵੀ ਜਿਹੜਾ ਗੁਰਬਚਨ ਸਿੰਘ ਮਾਨੋਚਾਹਲ ਹੋਰੀ ਹੁੰਦੇ ਨੇ, ਉਹਦੇ ਸਾਥੀ ਦੀ ਨੈਬੇ ਚੰਡਾਲ ਦੇ ਬੰਦੇ ਕੁੜੀ ਚੱਕ ਲੈਂਦੇ ਨੇ। ਉਸ ਤੋਂ ਬਾਅਦ ਨਵਿੰਦਰਪਾਲ ਸਿੰਘ ਆਪਣੇ ਫੌਜੀ ਸਾਥੀਆਂ ਨੂੰ ਇਕੱਠੇ ਕਰਦਾ ਹੈ ਤੇ ਹੁਣ ਉਹ ਹਥਿਆਰਬੰਦ ਸੰਘਰਸ਼ ਵਿੱਚ ਕੁੱਦਣ ਜਾ ਰਿਹਾ ਹੈ। ਸੋ ਅੱਜ ਦੀ ਜਿਹੜੀ ਵੀਡੀਓ ਆ ਬੜੀ ਦਿਲਚਸਪ ਹੋਣ ਵਾਲੀ ਹੈ ਜੀ, ਇਹਨੂੰ ਸਾਰੀ ਨੂੰ ਸੁਣਨਾ ਤੇ ਅੱਗੇ ਸ਼ੇਅਰ ਜ਼ਰੂਰ ਕਰਨਾ। ਕਹਿੰਦੇ ਬਈ ਨਰਿੰਦਰਪਾਲ ਸਿੰਘ ਦੇ ਸਾਥੀ ਨੇ ਪੁੱਛਿਆ ਕਿ ਸਾਹਿਬ ਫਿਰ ਹੁਣ ਇਸ ਮਸਲੇ ਦਾ ਕੀ ਹੱਲ ਹੋਣਾ ਚਾਹੀਦਾ ਹੈ? ਜਗਤਾਰ ਸਿੰਘ ਪਿਹੋਵੇ ਨੇ ਪੁੱਛਿਆ। ਗੁਰਮੁਖੋ, ਇਸ ਮਸਲੇ ਦਾ ਇੱਕੋ ਹੱਲ ਹੈ, ਨੰਗ ਦੀ ਤੇ ਜਿੰਨ ਦੀ ਧੀ ਜਾਂ ਭੈਣ ਚੁੱਕ ਲਿਆਓ, ਸਤਿਕਾਰ ਨਾਲ ਲਿਆਉਣੀਆਂ ਨੇ, ਗੁਰੂ ਮਰਿਆਦਾ ਅੰਦਰ ਰਹਿ ਕੇ ਇਹ ਕੰਮ ਕਰਨਾ ਹੈ। ਇਹ ਗੱਲ ਯਾਦ ਰੱਖਣੀ ਹੈ, ਆਪਾਂ ਦਸ਼ਮੇਸ਼ ਪਿਤਾ ਦੇ ਸਿੱਖ ਹਾਂ, ਆਪਾਂ ਪੁਲਿਸ ਵਾਲੇ ਨਹੀਂ ਹੈਗੇ, ਆਪਾਂ ਫੌਜੀ ਸਿੱਖ ਹਾਂ, ਜੁਝਾਰੂ ਸਿੰਘ ਹਾਂ, ਗੁਰਮੁਖ ਹਾਂ, ਆਪਣੇ ਪਿਤਾ ਦੇ ਪੁੱਤਰ ਹਾਂ, ਗੁਰੂ ਵਾਲੇ ਹਾਂ, ਪਰਉਪਕਾਰੀ ਹਾਂ। ਸਾਹਿਬ ਇਹ ਸੇਵਾ ਸਾਨੂੰ ਦਿਓ ਜੀ, ਇਹ ਕਾਰਜ ਮੈਂ ਅਤੇ ਜਗਤਾਰ ਸਿੰਘ ਪਿਹੋਵਾ ਸਿਰੇ ਚਾੜਾਂਗੇ। ਇਹ ਕਹਿੰਦੇ ਆ ਭੋਲਾ ਸਿੰਘ ਘਨੌਰੀ ਨੇ ਕਲਾਸ਼ਨੀਕੋਵ ਵਾਲਾ ਹੱਥ ਆਪਣੀ ਹਿੱਕ ਨਾਲ ਲਾਇਆ। ਠੀਕ ਆ ਬਈ, ਸ਼ਾਬਾਸ਼ ਤੁਹਾਡੇ, ਬਾਬਾ ਬਿਧੀ ਚੰਦ ਜੀ ਨੂੰ ਕਰਕੇ ਯਾਦ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਕੇ ਛੱਡੋ ਜੈਕਾਰਾ ਫਿਰ, ਨਵਿੰਦਰਪਾਲ ਸਿੰਘ ਨੇ ਕਿਹਾ। ਉਧਰ ਬੰਗਾਲ ਇੰਜੀਨੀਅਰ ਰੈਜੀਮੈਂਟ ਦੇ ਫੌਜੀ ਹਰਭਜਨ ਸਿੰਘ ਤੇ ਸਮੂਹ ਜੁਝਾਰੂ ਸੰਗਤ ਨੇ ਇੱਕ ਮਨ ਹੋ ਕੇ ਅਰਦਾਸ ਕੀਤੀ। ਹੁਣ ਅਰਦਾਸ ਦੀ ਸਮਾਪਤੀ ਹੋਈ, ਸਿੰਘਾਂ ਨੇ ਵੀਰ ਰਸ ਵਿੱਚ ਆ ਕੇ ਜੈਕਾਰੇ ਗਜਾਏ। ਸਾਰੇ ਸਿੰਘ ਇੱਕ ਦੂਜੇ ਸਿੰਘ ਨੂੰ ਫਤਿਹ ਗਜਾ ਕੇ ਆਪੋ ਆਪਣੀਆਂ ਮੰਜ਼ਲਾਂ ਵੱਲ ਚਲੇ ਗਏ। ਅਗਲੇ ਦਿਨ ਸਿੰਘ ਪੁਲਿਸ ਦੀਆਂ ਵਰਦੀਆਂ ਪਾ ਕੇ ਲਾਲ ਬੱਤੀ ਵਾਲੀ ਜਿਪਸੀ ਵਿੱਚ ਅਸਵਾਰ ਹੋ ਕੇ ਨੰਗ ਇੰਸਪੈਕਟਰ ਅਤੇ ਜਿੰਨ ਹੌਲਦਾਰ ਦੇ ਫੈਮਿਲੀ ਕੁਆਟਰਾਂ ਵਿੱਚ ਚਲੇ ਗਏ। ਕੈਪਟਨ ਦੇ ਦੱਸੇ ਪਲਾਨ ਮੁਤਾਬਕ ਦੋਹਾਂ ਕੁੜੀਆਂ ਨੂੰ ਜੁਝਾਰੂ ਫੌਜੀਆਂ ਨੂੰ ਅਗਵਾ ਕਰ ਲਿਆ। ਨੰਗ ਅਤੇ ਜਿੰਨ ਦੀਆਂ ਦੋਵੇਂ ਲੜਕੀਆਂ ਨਵਿੰਦਰਪਾਲ ਸਿੰਘ ਦੇ ਘਰ ਉਸ ਦੀ ਪਤਨੀ ਨਿਰਲੇਪ ਕੌਰ ਕੋਲ ਛੱਡ ਦਿੱਤੀਆਂ ਗਈਆਂ। ਜੁਝਾਰੂ ਸਿੰਘ ਦੋਹਾਂ ਲੜਕੀਆਂ ਨੂੰ ਕੈਪਟਨ ਦੇ ਘਰ ਛੱਡ ਕੇ ਆਪ ਚਲੇ ਗਏ। ਨਿਰਲੇਪ ਕੌਰ ਨੂੰ ਵੇਖ ਕੇ ਦੋਵੇਂ ਲੜਕੀਆਂ ਘਬਰਾ ਗਈਆਂ, ਦਹਿਲ ਗਈਆਂ। ਕਮਰੇ ਵਿੱਚ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਫੋਟੋ ਲੱਗੀ ਵੇਖ ਕੇ ਸਹਿਮ ਗਈਆਂ ਉਹ। ਉਹਨਾਂ ਦੀਆਂ ਅੱਖਾਂ ਖੜ ਗਈਆਂ, ਮੂੰਹ ਕੁਮਲਾ ਗਏ, ਸੁੱਕੀਆਂ ਤਰੇਲੀਆਂ ਆਉਣ ਲੱਗ ਪਈਆਂ। ਨਿਰਲੇਪ ਕੌਰ ਨੇ ਦੋਹਾਂ ਲੜਕੀਆਂ ਨੂੰ ਬੜੇ ਪਿਆਰ ਨਾਲ ਬੈੱਡਰੂਮ ਵਿੱਚ ਬਿਠਾਇਆ। ਕਮਰੇ ਦੇ ਬਾਹਰ ਰਛਪਾਲ ਸਿੰਘ ਅਤੇ ਹਰਭਜਨ ਸਿੰਘ ਲਈ ਦੁੱਧ ਗਰਮ ਕੀਤਾ। ਨਵਿੰਦਰਪਾਲ ਸਿੰਘ ਦੀ ਮਾਤਾ ਨੇ ਬਿਸਕੁਟ, ਬਦਾਮ, ਕਾਜੂ ਥਾਲੀ ਵਿੱਚ ਰੱਖ ਕੇ ਲੜਕੀਆਂ ਅੱਗੇ ਰੱਖ ਕੇ ਕਿਹਾ ਵੀ ਲਓ ਪੁੱਤ ਖਾਓ ਕੁੜੇ, ਪਤਾ ਨਹੀਂ ਤੁਸੀਂ ਕੁਝ ਖਾਧਾ ਕਿ ਨਹੀਂ। ਮਾਤਾ ਜੀ ਅਸੀਂ ਕੁਝ ਨਹੀਂ ਖਾਣਾ। ਕਹਿੰਦੇ ਕਿਉਂ ਧੀਓ, ਖਾਣਾ ਕਿਉਂ ਨਹੀਂ, ਮੇਰੇ ਨਾਲ ਗੁੱਸੇ ਹੋ? ਮਾਤਾ ਜੀ ਸਾਨੂੰ ਪਹਿਲਾਂ ਇਹ ਦੱਸੋ ਵੀ ਅਸੀਂ ਕਿੱਥੇ ਆਂ, ਕਿਹਦੇ ਘਰ ਆਂ, ਕਿਹੜੇ ਪਿੰਡ ਵਿੱਚ ਆਂ। ਮੈਂ ਦੱਸਦੀ ਆਂ ਭੈਣੋ ਤੁਸੀਂ ਕਿੱਥੇ ਹੋ। ਮਾਤਾ ਜੀ ਤੁਸੀਂ ਜਾਓ ਅੰਦਰ। ਨਿਰਲੇਪ ਕੌਰ ਨੇ ਆਪਣੀ ਸੱਸ ਨੂੰ ਕਮਰੇ ਚੋਂ ਚੌਂਕੇ ਅੰਦਰ ਭੇਜਦਿਆਂ ਕਿਹਾ। ਹਰਪਾਲ ਕੌਰ ਨੂੰਹ ਦਾ ਇਸ਼ਾਰਾ ਸਮਝ ਕੇ ਅੰਦਰ ਚਲੀ ਗਈ। ਹੁਣ ਨਿਰਲੇਪ ਕੌਰ ਨੇ ਦੁੱਧ ਦੇ ਗਲਾਸ ਫੜਾਉਂਦਿਆਂ ਕਿਹਾ ਵੀ ਲਓ ਭੈਣੋ, ਪਹਿਲਾਂ ਤੁਸੀਂ ਦੁੱਧ ਪੀਓ, ਫਿਰ ਮੈਂ ਤੁਹਾਨੂੰ ਸਭ ਕੁਝ ਦੱਸ ਦਊਂਗੀ।
ਅਸੀਂ ਕੁਝ ਨਹੀਂ ਖਾਣਾ ਪੀਣਾ, ਸਾਨੂੰ ਦੱਸੋ ਵੀ ਇੱਥੇ ਕਿਉਂ ਲਿਆਂਦਾ ਗਿਆ ਹੈ, ਤੁਸੀਂ ਕੌਣ ਹੋ, ਸਾਥੋਂ ਕੀ ਚਾਹੁੰਦੇ ਹੋ? ਮੇਰੀਓ ਨਿੱਕੀਓ ਤੇ ਪਿਆਰੀਓ ਭੈਣੋ, ਪਹਿਲਾਂ ਤੁਸੀਂ ਦੱਸੋ ਵੀ ਤੁਹਾਡਾ ਦੋਹਾਂ ਦਾ ਨਾਂ ਕੀ ਹੈ? ਮੇਰਾ ਨਾਂ ਕੁਲਵਿੰਦਰ ਕੌਰ ਹੈ ਤੇ ਇਹਦਾ ਨਾਂ ਸਰਬਜੀਤ ਕੌਰ ਹੈ। ਤੁਹਾਡੇ ਪਿਤਾ ਦੇ ਨਾਂ ਕੀ ਨੇ? ਮੇਰੇ ਪਿਤਾ ਦਾ ਨਾਂ ਕਹਿੰਦੀ ਵੀ ਇੰਸਪੈਕਟਰ ਬਲਵਿੰਦਰ ਸਿੰਘ ਨੰਗ ਹੈ ਤੇ ਸਰਬਜੀਤ ਦੇ ਡੈਡੀ ਦਾ ਨਾਂ ਹੌਲਦਾਰ ਮਲਕੀਤ ਸਿੰਘ ਜਿੰਨ ਹੈ। ਸਰਬਜੀਤ, ਤੇਰੇ ਡੈਡੀ ਜੀ ਨੂੰ ਜਿੰਨ ਕਿਉਂ ਕਹਿੰਦੇ ਨੇ? ਪਤਾ ਨਹੀਂ ਭੈਣ ਜੀ। ਤੁਹਾਨੂੰ ਇਹ ਜਿਪਸੀ ਵਾਲੇ ਕਿੱਥੋਂ ਲੈ ਕੇ ਆਏ ਨੇ? ਭੈਣ ਜੀ, ਸਾਨੂੰ ਪੁਲਿਸ ਦੇ ਫੈਮਿਲੀ ਕੁਆਟਰਾਂ ਚੋਂ ਝੂਠ ਮਾਰ ਕੇ ਇਹਨਾਂ ਮੁਲਾਜ਼ਮਾਂ ਨੇ ਹੀ ਲਿਆਂਦਾ ਹੈ, ਪਰ ਸਾਨੂੰ ਇਹ ਪੁਲਿਸ ਮੁਲਾਜ਼ਮ ਨਹੀਂ ਲੱਗਦੇ। ਹੋਰ ਤੁਹਾਨੂੰ ਇਹ ਕੀ ਲੱਗਦੇ ਨੇ? ਸਾਨੂੰ ਇਹ ਅੱਤਵਾਦੀ ਲੱਗਦੇ ਨੇ। ਅੱਛਾ, ਹਾਂਜੀ, ਚੰਗਾ ਫਿਰ ਹੁਣ ਤੁਸੀਂ ਦੁੱਧ ਪੀਓ। ਨਿਰਲੇਪ ਕੌਰ ਨੇ ਮੁਸਕਰਾਉਂਦਿਆਂ ਕਿਹਾ। ਭੈਣ ਜੀ, ਅਸੀਂ ਦੁੱਧ ਨਹੀਂ ਪੀਣਾ, ਸਾਨੂੰ ਪਹਿਲਾਂ ਇਹ ਦੱਸੋ ਵੀ ਸਾਨੂੰ ਇੱਥੇ ਕਿਉਂ ਲਿਆਂਦਾ ਗਿਆ। ਲਓ ਫਿਰ ਕਹਿੰਦੀ ਸੁਣੋ, ਮੈਂ ਦੱਸਦੀ ਹਾਂ ਤੁਹਾਨੂੰ ਇੱਥੇ ਕਿਉਂ ਲਿਆਂਦਾ ਗਿਆ, ਫੇਰ ਤਾਂ ਦੁੱਧ ਪੀ ਲਵੋਂਗੀਆਂ। ਹਾਂਜੀ ਭੈਣ ਜੀ, ਤੁਸੀਂ ਦੱਸੋ। ਪ੍ਰੋਮਿਸ? ਪ੍ਰੋਮਿਸ ਭੈਣ ਜੀ। ਲਓ ਫਿਰ ਸੁਣੋ, ਕਹਿੰਦੀ ਵੀ ਇੱਕ ਧਰਮੀ ਫੌਜੀ ਵੀਰ ਪਰਮਜੀਤ ਸਿੰਘ ਜੋ ਬਿਲਕੁਲ ਬੇਗੁਨਾਹ ਹੈ, ਨਿਰਦੋਸ਼ ਹੈ, punjab ਦੀ ਚੰਡਾਲ ਬੁਜ਼ਦਿਲ ਪੁਲਿਸ ਤੋਂ ਡਰਦਾ ਆਪਣੀ ਜਾਨ ਬਚਾਉਂਦਾ ਫਿਰਦਾ ਹੈ। ਪਰਸੋਂ ਉਸ ਵੀਰ ਦੀ ਅਠਾਰਾਂ ਕੁ ਵਰਿਆਂ ਦੀ ਕੁਆਰੀ ਭੈਣ ਨੂੰ ਘਰੋਂ ਚੁੱਕ ਕੇ ਲੈ ਗਏ। ਤੁਹਾਡੇ ਦੋਵੇਂ ਡੈਡੀ ਜਿੰਨ ਅਤੇ ਨੰਗ ਥਾਣੇ ਲੈ ਗਏ ਅਤੇ ਉਸ ਵਿਚਾਰੀ ਮਾਸੂਮ ਨਿਰਦੋਸ਼ ਕੰਨਿਆ ਨੂੰ ਤੁਹਾਡੇ ਪਿਓ ਨੇ ਬਹੁਤ ਕੁੱਟਿਆ। ਕਹਿੰਦੀ ਰਾਤ ਦੇ ਨੌ ਵਜੇ ਉਸ ਮਾਸੂਮ ਨੂੰ ਸਾਰੇ ਸਟਾਫ ਨੇ ਅਲਫ ਨੰਗੀ ਕਰਕੇ ਥਾਣੇ ਦੇ ਵਿਹੜੇ ਵਿੱਚ ਨਚਾਇਆ। ਇੰਸਪੈਕਟਰ ਨੰਗ ਨੇ ਉਸ ਕੁੜੀ ਹਰਜੀਤ ਕੌਰ ਨੂੰ ਸਭ ਤੋਂ ਵੱਧ ਜਲੀਲ ਕੀਤਾ ਹੈ। ਕੁੜੀਓ, ਮੇਰਾ ਜੀਅ ਤਾਂ ਕਰਦਾ ਹੈ ਵੀ ਤੁਹਾਨੂੰ ਵੀ ਉਸ ਭੈਣ ਵਾਂਗੂ ਜਲੀਲ ਕਰਾਂ, ਤੁਹਾਡੇ ਉੱਤੇ ਤਸ਼ੱਦਦ ਕਰਾਂ, ਪਰ ਨਹੀਂ, ਮੈਂ ਕਹਿੰਦੀ ਵੀ ਐਡੀ ਬੁਜ਼ਦਿਲ ਨਹੀਂ ਹੈਗੀ। ਮੈਂ ਗੁਰੂ ਗੋਬਿੰਦ ਸਿੰਘ ਦੀ ਧੀ ਹਾਂ। ਨਿਰਲੇਪ ਕੌਰ ਵੀਰ ਰਸ ਵਿੱਚ ਆ ਗਈ। ਭੈਣ ਜੀ, ਸਾਡਾ ਤਾਂ ਉਸ ਵਿੱਚ ਕੋਈ ਕਸੂਰ ਨਹੀਂ, ਹਰਜੀਤ ਕੌਰ ਦਾ ਕੀ ਕਸੂਰ ਸੀ? ਉਹਨੇ ਕਿਹੜਾ ਆਪਣੇ ਭਰਾ ਨੂੰ ਘਰੋਂ ਭਗੌੜਾ ਕੀਤਾ ਸੀ? ਹਰਜੀਤ ਕੌਰ ਨੂੰ ਕਿਹੜਾ ਉਹ ਦੱਸ ਕੇ ਗਿਆ? ਦੋਵੇਂ ਕੁੜੀਆਂ ਨਿਰਲੇਪ ਕੌਰ ਦੀਆਂ ਗੱਲਾਂ ਸੁਣ ਸੁਣ ਕੇ ਥਰ-ਥਰ ਕੰਬ ਰਹੀਆਂ ਸਨ। ਦੋਹਾਂ ਦੇ ਮੂੰਹ ਹਲਦੀ ਵਾਂਗ ਪੀਲੇ ਹੋ ਗਏ ਸਨ। ਆਪਣੇ ਪਿਓਆਂ ਦੀਆਂ ਘਟੀਆ ਕਰਤੂਤਾਂ ਸੁਣ ਕੇ ਧਰਤੀ 'ਚ ਨਿੱਘਰਦੀਆਂ ਜਾ ਰਹੀਆਂ ਸਨ। ਉਹ ਮੂੰਹ ਤੋਂ ਮੱਖੀ ਨਹੀਂ ਸੀ ਉੱਡ ਰਹੀ, ਭੁੱਖ ਤੇ ਤਾਂ ਉਹਨਾਂ ਦੀ ਪਹਿਲਾਂ ਹੀ ਮਰ ਚੁੱਕੀ ਸੀ। ਨੰਗ ਦੀ ਧੀ ਕੁਲਵਿੰਦਰ ਕੌਰ ਨੇ ਹੱਥ ਬੰਨ੍ਹ ਕੇ ਪੁੱਛਿਆ ਵੀ ਭੈਣੇ, ਸਾਨੂੰ ਹੁਣ ਤੁਸੀਂ ਫਿਰ ਕਦੋਂ ਛੱਡੋਗੇ? ਮੇਰੀਓ ਭੈਣੋ, ਤੁਸੀਂ ਫਿਕਰ ਨਾ ਕਰੋ, ਤੁਹਾਨੂੰ ਇੱਥੇ ਕੁਝ ਨਹੀਂ ਹੁੰਦਾ, ਇਹ ਤੁਹਾਡਾ ਆਪਣਾ ਘਰ ਹੈ, ਜੋ ਕੁਝ ਮਰਜ਼ੀ ਖਾਓ ਪੀਓ, ਤੁਹਾਨੂੰ ਇੱਥੇ ਕਿਸੇ ਕਿਸਮ ਦੀ ਕੋਈ ਤਕਲੀਫ ਨਹੀਂ ਹੋਊਗੀ। ਨਿਤਨੇਮ ਕਰਨਾ ਹੈ ਤਾਂ ਤੁਹਾਨੂੰ ਗੁਟਕੇ ਲਿਆ ਕੇ ਦਿੰਦੇ ਹਾਂ। ਨਹੀਂ ਭੈਣ ਜੀ, ਅਸੀਂ ਜਾਣਦੀਆਂ ਨਿਤਨੇਮ ਕੀ ਹੁੰਦਾ ਹੈ, ਸਾਨੂੰ ਤਾਂ ਬਸ ਸਾਡੇ ਮਾਂ-ਬਾਪ ਕੋਲ ਭੇਜ ਦਿਓ ਪਲੀਜ਼। ਸਰਬਜੀਤ ਨੇ ਹਾੜਾ ਕੱਢਦਿਆਂ ਕਿਹਾ, ਤੁਸੀਂ ਭੈਣੋ ਡਰੋ ਨਾ, ਤੁਹਾਨੂੰ ਜ਼ਰੂਰ ਤੁਹਾਡੇ ਮਾਂ-ਬਾਪ ਕੋਲ ਭੇਜਿਆ ਜਾਊਗਾ, ਪਲੀਜ਼ ਕਦੋਂ ਭੇਜੋਗੇ? ਜਦੋਂ ਭੈਣ ਹਰਜੀਤ ਕੌਰ ਨੂੰ ਬਾਇੱਜ਼ਤ ਉਸਦੇ ਮਾਂ-ਬਾਪ ਕੋਲ ਤੁਹਾਡੇ ਡੈਡੀਆਂ ਨੇ ਭੇਜ ਦਿੱਤਾ। ਹਰਭਜਨ ਸਿੰਘ ਨੂੰ ਵਾਇਰਲੈਸ ਆ ਗਈ, ਹੈਲੋ ਖਾਲਸਾ ਜੀ ਓਵਰ। ਹਰਭਜਨ ਸਿੰਘ ਮੰਡ ਸੰਤਰੀ ਡਿਊਟੀ ਓਵਰ। ਹਰਭਜਨ ਸਿੰਘ ਮੈਂ ਭੋਲਾ ਸਿੰਘ ਘਨੌਰੀ ਓਵਰ। ਹਾਂਜੀ ਭਾਈ ਸਾਹਿਬ, ਕੀ ਹੁਕਮ ਹੈ? ਭਾਈ ਸਾਹਿਬ ਜੀ, ਜਥੇਦਾਰ ਦਾ ਹੁਕਮ ਹੈ ਇਹਨਾਂ ਬੀਬੀਆਂ ਨੂੰ ਇਹਨਾਂ ਦੇ ਕੁਆਟਰਾਂ ਵਿੱਚ ਆਦਰ ਸਹਿਤ ਪਹੁੰਚਾ ਦਿਓ, ਆਪਣੀ ਫਤਿਹ ਹੋ ਗਈ ਹੈ, ਓਵਰ। ਓਕੇ ਭਾਈ ਸਾਹਿਬ ਜੀ, ਓਵਰ। ਬੀਬੀ ਹਰਜੀਤ ਕੌਰ ਨੂੰ ਪੁਲਿਸ ਘਰ ਛੱਡ ਗਈ। ਬੀਬੀ ਦੀ ਬਹੁਤ ਬੁਰੀ ਹਾਲਤ ਸੀ, ਉਸ ਤੋਂ ਤੁਰਿਆ ਨਹੀਂ ਸੀ ਜਾ ਰਿਹਾ। ਬੀਬੀ ਦਾ ਅੰਗ ਅੰਗ ਡਾਂਗਾਂ ਨਾਲ ਭੰਨਿਆ ਪਿਆ ਸੀ। ਬੱਚੀ ਮੰਜੇ ਉੱਤੇ ਪਈ ਕਰਾਹ ਰਹੀ ਸੀ। ਪੁਲਸੀਏ ਛੱਡਣ ਸਾਰ ਤੁਰ ਗਏ ਸਨ। ਹੁਣ ਇੱਧਰੋਂ ਸਿੰਘਾਂ ਨੇ ਕੋਲੋਂ ਦਸ ਦਸ ਰੁਪਏ ਦੇ ਕੇ ਸਕੀਆਂ ਭੈਣਾਂ ਵਾਂਗ ਪੁਲਿਸ ਅਫਸਰਾਂ ਦੀਆਂ ਦੋਵੇਂ ਕੁੜੀਆਂ ਕੁਆਟਰਾਂ 'ਚ ਪਹੁੰਚਾ ਦਿੱਤੀਆਂ।
ਸਾਰਾ ਇਲਾਕਾ ਸਿੰਘਾਂ ਦੀ ਅਕਲ ਅਤੇ ਦਲੇਰੀ ਦੀ ਦਾਦ ਦੇ ਰਿਹਾ ਸੀ। ਜਿੰਨ ਅਤੇ ਨਗ ਦੀਆਂ ਦੋਹਾਂ ਧੀਆਂ ਦੇ ਦਿਲਾਂ ਵਿੱਚ ਪੁਲਿਸ ਦੇ ਕਿਰਦਾਰ ਪ੍ਰਤੀ ਨਫ਼ਰਤ ਭਰ ਗਈ ਸੀ। ਕੁਲਵਿੰਦਰ ਤੇ ਸਰਬਜੀਤ ਆਪਣੇ ਮਾਪਿਆਂ ਨੂੰ ਮਨ ਹੀ ਮਨ ਕੋਸ ਰਹੀਆਂ ਸਨ। ਸਮਾਜ ਵਿੱਚ ਸਭ ਤੋਂ ਨੀਚ ਸਮਝ ਰਹੀਆਂ ਸਨ, ਪਰ ਉਹਨਾਂ ਦੇ ਬੁੱਚੜਪੁਣੇ ਤੋਂ ਡਰਦੀਆਂ ਕੁਝ ਬੋਲਦੀਆਂ ਨਹੀਂ ਸਨ, ਕੁਝ ਕਹਿੰਦੀਆਂ ਨਹੀਂ ਸੀ ਉਹ। ਉਧਰ ਕਰਮਜੀਤ ਕੌਰ ਨੇ ਖਿਲਰੇ ਹੱਡਾਂ ਨੂੰ ਇਕੱਠਿਆਂ ਕੀਤਾ, ਛੇਤੀ ਛੇਤੀ ਬਿਸਤਰੇ ਚੋਂ ਉੱਠੀ, ਇਸ਼ਨਾਨ ਕੀਤਾ, ਧੋਤੇ ਕੱਪੜੇ ਪਹਿਨੇ, ਬਿਨਾਂ ਕਿਸੇ ਨੂੰ ਕੁਝ ਦੱਸਿਆਂ ਬਾਹਰਲਾ ਬੂਹਾ ਖੋਲ੍ਹ ਕੇ ਸਰਦਾਰ ਉਜਾਗਰ ਸਿੰਘ ਦੇ ਘਰ ਵੱਲ ਨੂੰ ਤੁਰ ਪਈ। ਜਿਵੇਂ ਜਿਵੇਂ ਕਰਮਜੀਤ ਸਰਦਾਰ ਉਜਾਗਰ ਸਿੰਘ ਦੇ ਘਰ ਦੇ ਨੇੜੇ ਪਹੁੰਚਦੀ ਗਈ, ਉਵੇਂ ਉਵੇਂ ਉਸ ਨੂੰ ਸ਼ਾਂਤੀ ਆਉਂਦੀ ਗਈ। ਤਪਦਾ ਹਿਰਦਾ ਠਰਦਾ ਗਿਆ। gurbani ਪੜ੍ਹਨ ਵਾਲੀ ਦੀ ਆਵਾਜ਼ ਸਾਫ਼ ਸੁਣਾਈ ਦੇਣ ਲੱਗੀ। ਕਰਮਜੀਤ ਨੇ ਨਿਰਲੇਪ ਦੀ ਆਵਾਜ਼ ਨੂੰ ਚੰਗੀ ਤਰ੍ਹਾਂ ਪਛਾਣ ਲਿਆ ਸੀ। ਉਸ ਨੇ ਜਾ ਕੇ ਉਜਾਗਰ ਸਿੰਘ ਦਾ ਬੂਹਾ ਖੜਕਾਇਆ। ਉਸ ਨੂੰ gurbani ਦਾ ਸ਼ਬਦ ਸਾਫ਼ ਸੁਣਾਈ ਦੇ ਰਿਹਾ ਸੀ। ਉਸ ਨੇ ਆਵਾਜ਼ ਮਾਰ ਕੇ ਫੇਰ ਬੂਹਾ ਖੜਕਾਇਆ। ਆਵਾਜ਼ ਮਾਰੀ ਵੀ ਚਾਚੀ ਜੀ। ਨਿਰਲੇਪ ਭੈਣੇ, ਕੁੜੇ ਕਿਹੜੀ ਐ ਵੀਰ? ਚਾਚੀ ਜੀ ਮੈਂ ਕਰਮਜੀਤ ਹਾਂ। ਆ ਜਾ ਲੰਘਿਆ ਕੁੜੇ, ਅੱਜ ਤੜਕੇ ਤੜਕੇ ਕਿਵੇਂ ਆਈ ਐ ਕੁੜੇ? ਚਾਚੀ ਜੀ ਨਿਰਲੇਪ ਆਈ ਵੀ ਐ? ਹਾਂ ਭਾਈ, ਪਰਸੋਂ ਦੀ ਆਈ ਹੋਈ ਐ। ਕਿੱਥੇ ਐ? ਅੰਦਰ ਨਿਤਨੇਮ ਕਰੀ ਜਾਂਦੀ ਐ। ਕੌਣ ਆ ਬੀਜੀ? ਤੇਰੇ ਤਾਏ ਬੱਗੜ ਸਿਉਂ ਦੀ ਧੀ ਕੰਮੋ ਐ ਭਾਈ। ਆਓ ਭੈਣ ਕਰਮਜੀਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰੇ ਸਵੇਰੇ ਮੇਰੇ ਭੈਣ ਜੀ ਕਿਵੇਂ ਆਏ ਨੇ? ਨਿਰਲੇਪ ਕੌਰ ਨੇ ਕੰਮੋ ਨੂੰ ਜੱਫੀ 'ਚ ਲੈਂਦਿਆਂ ਕਿਹਾ। ਨਿਰਲੇਪ ਕੌਰ ਦੇ ਮੋਢੇ ਲੱਗਦਿਆਂ ਹੀ ਕੰਮੋ ਦੇ ਬੀਤੇ ਸਮੇਂ ਦਾ ਸਮੁੰਦਰ ਤੂਫਾਨ ਬਣ ਕੇ ਅੱਖਾਂ ਰਾਹੀਂ ਪਲਕਾਂ ਦੇ ਕਿਨਾਰਿਆਂ ਤੋਂ ਬਾਹਰ ਉਛਲ ਖਲੋਤਾ। ਕੰਮੋ ਹੁਬਕੀਏ ਹੁਬਕੀਏ ਰੋਣ ਲੱਗੀ। ਰੋਂਦੀ ਉਹ ਰੁਕਦੀ ਨਹੀਂ ਸੀ, ਵਰਿਆਇਆ ਨਹੀਂ ਸੀ ਵਿਰਦੀ, ਚੁੱਪ ਕਰਾਇਆ ਨਹੀਂ ਚੁੱਪ ਕਰ ਰਹੀ ਸੀ ਉਹ। ਪਤਾ ਨਹੀਂ ਐਨੇ ਹੰਝੂ ਉਹਨੇ ਕਿੱਥੇ ਜਮ੍ਹਾਂ ਕਰਕੇ ਰੱਖੇ ਸਨ। ਕੰਮੋ ਨੇ ਬਚਪਨ ਤੋਂ ਲੈ ਕੇ ਅੱਜ ਤੱਕ ਆਪਣੀ ਜ਼ਿੰਦਗੀ ਵਿੱਚ ਕਦੇ ਰੋ ਰੋ ਕੇ ਨਹੀਂ ਸੀ ਵੇਖਿਆ। ਉਦਾਸੀ ਉਸਦੇ ਕਦੇ ਨੇੜੇ ਵੀ ਨਹੀਂ ਸੀ ਆਈ। ਪਰ ਅੱਜ ਹਲਟ ਦੀਆਂ ਟਿੰਡਾਂ ਵਾਂਗ ਕੰਮੋ ਦੀਆਂ ਅੱਖਾਂ ਭਰ ਭਰ ਡੁੱਲ ਰਹੀਆਂ ਸਨ। ਪਹਾੜੀ ਝਰਨੇ ਵਾਂਗ ਵਗਦੀਆਂ ਸਨ, ਸਾਉਣ ਦੇ ਬੱਦਲਾਂ ਵਾਂਗ ਵਰਦੀਆਂ ਸਨ। ਨਿਰਲੇਪ ਕੌਰ ਨੇ ਕੰਮੋ ਨੂੰ ਰੋਣੋਂ ਚੁੱਪ ਕਰਾਇਆ, ਮੰਜੇ ਉੱਤੇ ਬਿਠਾ ਕੇ ਉਸਦੇ ਰੋਣ ਦਾ ਕਾਰਨ ਪੁੱਛਿਆ। ਕਹਿੰਦੀ ਵੀ ਕੀ ਗੱਲ ਭੈਣ ਜੀ, ਤੁਸੀਂ ਤਾਂ ਕਦੇ ਰੋਏ ਨਹੀਂ ਸੀਗੇ, ਪਰ ਅੱਜ ਇੰਨਾ ਵਰਾਗ ਕਿਉਂ ਆਇਆ? ਉਹ ਕਹਿੰਦੇ ਵੀ ਆਵੇ ਨਾ ਕੁੜੇ, ਤੂੰ ਕਿੰਨੀ ਵਾਰ ਪਿੰਡ ਮਿਲਣ ਆਈ ਐ ਤੇ ਮੈਨੂੰ ਕਦੇ ਮਿਲ ਕੇ ਗਈ ਐ? ਤੂੰ ਵੀ ਇੱਕ ਭਰਾ ਵਾਰੀ ਕੁੜੀ ਐ, ਤੂੰ ਤਾਂ ਮੇਰੇ ਦਰਦ ਨੂੰ ਜਾਣਦੀ ਐ, ਮੈਨੂੰ ਮਿਲ ਕੇ ਕਿਉਂ ਨਹੀਂ ਜਾਂਦੀ? ਮੈਂ ਤੇਰਾ ਕੀ ਬੁਰਾ ਕਰਤਾ? ਕਹਿੰਦੀ ਭੈਣ ਜੀ ਕੀ ਦੱਸਾਂ, ਤੁਸੀਂ ਮੇਰਾ ਕੋਈ ਬੁਰਾ ਨਹੀਂ ਕੀਤਾ ਤਾਂ ਫੇਰ ਨਹੀਂ। ਭੈਣ ਜੀ ਤੁਹਾਡੇ ਆਚਾਰ ਕਿਰਦਾਰ ਨੇ ਮੇਰਾ ਆਉਣਾ ਬੰਦ ਕਰ ਦਿੱਤਾ, ਸ਼ਾਇਦ ਮੇਰੀ ਗੱਲ ਤੁਹਾਨੂੰ ਕੌੜੀ ਲੱਗੀ ਹੋਊ। ਮੇਰਾ ਆਚਾਰ ਕਿਵੇਂ ਮਾੜਾ ਹੈ ਕੁੜੇ, ਮੈਨੂੰ ਦੱਸ ਤਾਂ ਸਹੀ। ਕੀ ਦੱਸਾਂ ਭੈਣ ਜੀ, ਵੱਡੀ ਤਾਈ ਜੀ ਨੂੰ ਤੁਸੀਂ ਘਰੋਂ ਕੱਢਤਾ। ਜਦੋਂ ਮਰਨ ਦਿਹਾੜੇ ਸੀ ਉਦੋਂ ਵਿਚਾਰੀ ਆਪਣੀ ਭੈਣ ਦੇ ਘਰ ਮਰੀ। ਉਸ ਵਿਚਾਰੀ ਅੰਨੀ ਮੂਰੀ ਨਾਲ ਕਿੱਡਾ ਵੱਡਾ ਧੋਖਾ ਕੀਤਾ ਹੈ, ਰੱਬ ਵਰਗੇ ਦਰਵੇਸ਼ ਪਤੀ ਵੀਰ ਕਿੱਕਰ ਸਿੰਘ ਨੂੰ ਘਰੋਂ ਕੱਢਤਾ। ਨਾ ਕੁੜੇ ਮੈਂ ਕੱਢਤਾ ਉਹਨੂੰ ਘਰੋਂ, ਉਹ ਤਾਂ ਹੰਕਾਰਿਆ ਹੋਇਆ ਆਪੇ ਨਿਕਲ ਗਿਆ, ਮੇਰਾ ਕੀ ਲਿਆ ਉਸਨੇ, ਫਿਰਦਾ ਹੋਊ ਕਿਤੇ ਭੌਂਕਦਾ। ਤੇ ਤੂੰ ਭੈਣੇ ਜਿਹੜੀ ਮੇਰੀ ਵੱਡੀ ਬੇਬੇ ਦੀ ਗੱਲ ਆਖੀ ਹੈ ਨਾ, ਉਹਦੇ ਤੋਂ ਬੰਦਿਆਂ ਵਾਂਗੂ ਬਹਿ ਕੇ ਸੁੱਖ ਦਾ ਟੁਕੜਾ ਖਾਧਾ ਨਹੀਂ ਗਿਆ। ਕਰਮਜੀਤ ਭੈਣ ਜੀ ਆਪਣੇ ਪਤੀ ਨੂੰ, ਜੀਵਨ ਸਾਥੀ ਨੂੰ, ਸਿਰ ਦੇ ਸਾਈ ਨੂੰ ਕਦੇ ਇਸ ਤਰ੍ਹਾਂ ਨਹੀਂ ਕਹੀਦਾ। ਫਿਰ ਅੰਮ੍ਰਿਤਧਾਰੀ ਸਿੰਘ ਨੂੰ ਇਸ ਤਰ੍ਹਾਂ ਕਹਿਣਾ ਸ਼ੋਭਦਾ ਨਹੀਂ ਹੈਗਾ।
ਵੀਰ ਕਿੱਕਰ ਸਿੰਘ ਤਾਂ ਕੌਮ ਦੇ ਸਤਿਕਾਰਯੋਗ ਸਿੰਘ ਨੇ। ਵੀਰ ਜੀ ਨੇ ਤਾਂ ਪੰਥ ਦੀ ਮਹਾਨ ਸੇਵਾ ਕੀਤੀ ਹੈ। ਵੀਰ ਜੀ ਖਾਲਸਾ ਰਹਿਤ ਵਿੱਚ ਪੂਰੇ ਨੇ, ਸਾਰਾ ਦਿਨ ਪ੍ਰਭੂ ਦਾ ਸਿਮਰਨ ਕਰਦੇ ਨੇ ਉਹ। ਹੁਣ ਕੰਮੋਂ ਨੀਵੀਂ ਪਾ ਕੇ ਨਿਰਲੇਪ ਕੌਰ ਦੀਆਂ ਸੱਚੀਆਂ ਗੱਲਾਂ ਸੁਣਦੀ ਰਹੀ। ਭੈਣ ਜੀ, ਤੁਹਾਨੂੰ ਪਤਾ ਹੈ ਤੁਹਾਡੇ ਬੱਚੇ ਤੇ ਵੀਰ ਜੀ ਕਿੱਥੇ ਨੇ? ਨਹੀਂ, ਕਹਿੰਦਿਆਂ ਕੰਮੋਂ ਦੇ ਅੱਖਾਂ 'ਚੋਂ ਅਥਰੂ ਵਹਿ ਤੁਰੇ। ਫੇਰ ਤਾਂ ਤੁਸੀਂ ਵੀਰ ਜੀ ਨੂੰ ਐਵੇਂ ਗਾਲਾਂ ਕੱਢੀ ਜਾਂਦੇ ਹੋ। ਤੇ ਫੇਰ ਨੈਬੇ ਚੰਡਾਲ ਦਾ ਤਾਂ ਤੁਹਾਨੂੰ ਪਤਾ ਹੀ ਹੋਊ ਵੀ ਕਿੱਥੇ ਡਿਊਟੀ ਕਰਦਾ ਹੈ। ਹਾਂ ਪਤਾ ਹੈ, ਕੰਮੋਂ ਨੇ ਆਪਣੀਆਂ ਅੱਖਾਂ ਪੂੰਝਦਿਆਂ ਕਿਹਾ। ਕਿੱਥੇ ਹੈ ਫਿਰ ਅੱਜ ਕੱਲ੍ਹ ਉਹ? ਉਹ ਤਾਂ ਅੱਜ ਕੱਲ੍ਹ ਅਕਲੀਏ ਥਾਣੇ ਵਿੱਚ ਹੈ, ਵੱਡਾ ਥਾਣੇਦਾਰ ਬਣ ਗਿਆ ਉਹ। ਉਹਦੇ ਕਿੰਨੇ ਬੱਚੇ ਨੇ? ਪਹਿਲਾਂ ਵਾਲੀ ਤਾਂ ਉਹਦੀ ਮਰ ਗਈ ਸੀ, ਦੂਜੀ ਵਾਰ ਉਹ ਅਮਰਗੜ੍ਹ ਵਿਆਹਿਆ ਗਿਆ। ਉਹਦੇ ਇੱਕ ਮੁੰਡਾ ਤੇ ਇੱਕ ਕੁੜੀ ਨੇ। ਹੁਣ ਤਾਂ ਉਹ ਪਹਿਲਾਂ ਨਾਲੋਂ ਵੀ ਕਸਾਈ ਬਣ ਗਿਆ। ਸਤਾਰਾਂ ਕੁ ਸਾਲ ਦੀ ਉਮਰ ਦਾ ਜੱਟਾਂ ਦਾ ਮੁੰਡਾ ਰਾਤ ਨੂੰ ਘਰੋਂ ਚੁੱਕ ਕੇ ਭਾਈ ਭਗਤੇ ਵਾਲੀ ਡਰੇਨ ਦੇ ਪੁਲ ਉੱਤੇ ਝੂਠਾ ਮੁਕਾਬਲਾ ਬਣਾ ਕੇ ਮਾਰਤਾ ਉਹਨੇ। ਕਿਉਂ, ਉਸਦੀ ਉਸ ਮੁੰਡੇ ਨਾਲ ਕੋਈ ਦੁਸ਼ਮਣੀ ਸੀ? ਨਹੀਂ, ਦੁਸ਼ਮਣੀ ਕੋਈ ਨਹੀਂ ਸੀ ਉਹਦੀ। ਫਿਰ ਉਹਨੂੰ ਕਿਉਂ ਮਾਰਿਆ ਉਹਨੇ? ਸੋ ਦੋਸਤੋ, ਇਹ ਸੀ ਬਾਗੀ ਕਾਫਲੇ ਦਾ ਭਾਗ ਛੇਵਾਂ ਤੇ ਭਾਗ ਸੱਤਵਾਂ ਲੈ ਕੇ ਕੱਲ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।